ਬਾਰਿਸ਼ ਹੋਣ ਡਈ, ਬਾਰਿਸ਼। ਏਕਮ ਦੇ ਪਿੰਡ ਮੈਚ ਆ।
ਆ ਜਾ, ਆ ਜਾ।
ਆ ਮਾੜੇ ਫੋਟੋ ਖਿੱਚੋ ਕਿ ਮੈਨੂੰ ਸੈਂਡ ਕਰ ਦਿਓ। ਉਹ ਫੌਜੀ ਸਾਹਿਬ ਆਂਦੇ ਜੀ ਲੈ ਕੇ ਆਉਣ ਲੱਗੇ ਚਾਹ।
ਚਾਹ ਪਿਆ। ਮੈਂ ਤਾਂ ਕਹਿੰਦਾ ਨਾ, ਆ ਮੈਨੂੰ ਪਾ ਕੇ ਡਿੱਗੀ ਮਾਰ ਲਾ।
ਕੀ ਵੀਰ ਜੀ?
ਗੱਲ ਸੁਣ। ਬਸ, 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 ਜ਼ਿਆਦੀ ਨਾ ਪਾ। ਗੱਲ ਸੁਣ।
ਜੋਤੀ ਆ ਜਾ ਉੱਤੇ।
ਮੈਂ ਆ ਗਿਆ ਜਾਨ ਤੇਰੇ ਕੋਲ।
ਮਾਰ ਦੇ ਡਿੱਗੀ, ਹੁਣ ਚਾਹ ਨਾ ਲਾ ਦੀਂ ਸਾਰਿਆਂ ਨੂੰ।
ਚੱਲ ਰਹਿਣ ਦੇ।
ਵਾਹਿਗੁਰੂ, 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 ਮਾਲਕਾ।
ਗੈਸ ਆਏ ਗਏ ਨੇ।
ਗੈਸ ਤੇ। ਹਾਏ ਮੈਂ ਮਰ ਗਈ। ਗੈਸ ਦਾ ਆਏ ਗਏ ਲਈ, ਬਾਕੀ ਕਰੋ ਚੁੱਲ੍ਹਾ। ਹਾਏ ਮੈਂ ਮਰ ਗਈ। ਉਹ ਬੜੀ ਚੱਲੀ ਹੈ ਨਾ ਵੀ।
ਬੜੀ, ਬੜੀ। ਉਹ ਮੈਂ ਮਰ ਗਈ। ਉਹ ਮੂੰਹ ਵਾਲਾ ਭਰਦੀ ਨਾ।
ਮੈਨੂੰ ਯਾਦ ਆ ਗਲਤ ਨਾ ਲੈ ਆਵੇ।
ਨਹੀਂ, ਨਹੀਂ, ਏਕਮ, ਏਕਮ ਹੈ। ਏਕਮ ਬੇਟਾ ਗਾੜੀ।
ਹਾਏ ਮੈਂ ਮਰ ਗਈ। ਭਿੰਦਿਆ, ਤੂੰ ਹੀ ਸੁਣਾ ਦੇ ਗੱਲਬਾਤ ਕੋਈ।
ਮੈਂ ਕੀ ਸੁਣਾਵਾਂ ਉਸਤਾਦ, ਤੁਸੀਂ ਰੰਗ ਲਾਏ ਤੁਸੀਂ, ਡਏ ਜੇ ਗੱਲਾਂ ਬਾਤਾਂ ਕਰਨ।
ਕੋਈ ਨਹੀਂ ਹੈਗੀ।
ਰੰਗ ਮਾਮਾ ਕਾਹਦੇ ਲਾਏ?
ਰੰਗ ਲੱਗੇ ਨਹੀਂ ਹੈ?
ਨਹੀਂ, ਰੰਗ ਮੁੱਲ ਹੈ। ਰੰਗ ਦਾ ਮੁੱਲ ਦੱਸੇ ਪਹਿਲਾਂ ਭਾਜੀ।
ਰੰਗ ਲੈ ਦੱਸ, ਤੂੰ ਚੁੱਕ ਨਾ।
ਰੰਗ ਦਾ ਮੁੱਲ ਕੀ ਹੈ ਭਲਾ? ਉਦਾਂ ਕੀ ਹੈ?
ਲਾਈ ਹੈ, ਖੁਸ਼ ਹੁੰਦਾ ਹੈ ਆਪਾਂ।
ਖੁਸ਼ੀਆਂ ਖਿੜਨ ਡੀਆਂ ਪੂਰੀਆਂ ਲਹਿਰਾਂ।
ਖੁਸ਼ੀਆਂ ਲਹਿਰਾਂ।
ਜੇ ਮੈਚ, ਜਦੋਂ ਮੈਚ ਤੇ ਜਾਣਾ ਜੇ ਬੰਦੇ ਨੇ, ਉਦੋਂ ਨਹੀਂ ਹੱਸਣਾ ਖੇਡਣਾ, ਖੇਡਣਾ ਜ਼ਰੂਰ।
ਬਸ, ਬਸ। ਖੇਡਣ ਦੇ, ਚੋਲ ਮੋਲ ਕਰਨ ਦੇ ਆਪਾਂ।
ਨਹੀਂ, ਹੱਸਣ ਖੇਡਣ ਦੇ
ਚੋਲ ਮੋਲ ਤੇ ਕੋਈ ਚੱਕਰ ਨਹੀਂ, ਤੇ ਬੈਠੇ ਗੱਲਾਂ ਕਰਦੇ।
ਇੱਕ ਦੂਜੇ ਨੂੰ ਦਸ ਮਖੌਲ ਕਰਦੇ ਆ ਬਾਈ, ਚੋਲ ਮੋਲ ਰਾਜੇ ਨਾਲ, ਕਿਉਂ ਰਾਜਾ?
ਹਾਂਜੀ, ਹਟ ਗਿਆ ਇਹਦੇ ਕਟਾਪਾ ਪੂਰਾ ਹੋਣਾ ਜੀ।
ਬੋਲੀ ਦੇ। ਤੁਹਾਨੂੰ ਦੱਸਿਆ ਇੱਥੇ ਨਹੀਂ ਪੈਣ ਡਿਆ, ਆਂਹਦੇ ਉੱਥੇ ਨਹੀਂ, ਵਾਕਈ ਨਹੀਂ ਪੈਣ ਉਹ ਆਂਹਦੇ ਤੇ ਗਰਾਊਂਡ ਮੈਂ ਨਹੀਂ ਪੈਣ ਡਿਆ।
ਪੈਣ ਡਿਆ, ਪੈਣ ਨਹੀਂ। ਏਦਾਂ ਕਹਿੰਦੇ ਹੁੰਦੇ ਜਿੰਨਾ ਛਿੱਤਰ ਪਰਾਉਣੇ ਹੁੰਦੇ।
ਛਿੱਤਰ ਪਰਾਉਣੇ ਹੁੰਦੇ ਆ। ਨਹੀਂ, ਬੱਬਾ ਦੇ ਅੱਜ ਪੂਰਾ ਸਤਾ ਆਇਆ, ਚੇਲੇ ਦੇ ਪਿੰਡ ਆਇਆ ਅੱਜ ਬੱਬਾ।
ਚੇਲੇ ਦੇ?
ਚੇਲਾ ਬੱਬੇ ਦਾ।
ਚੇਲਾ ਧੱਕੇ ਨੇ ਚੇਲਾ ਬਣਾਉਣਾ ਨੂੰ।
ਚੇਲਾ, ਚੇਲਾ। ਇਹ ਮੰਨਣਾ ਪਊ ਭਾਜੀ, ਇਹ ਗੱਲ।
ਉਹਨੇ ਨਾ।
ਅਸੀਂ ਮਾਰੀਏ ਛਾਲਾਂ ਹੁਣ?
ਆਹੋ ਭਾਜੀ। ਤੇ ਮਾੜੀ ਜਿਹੀ ਗਾਂਗਰ ਦਾ ਰਸ਼ਕਾ ਲੰਘ ਲੈ ਤੇ।
ਚੰਗਾ ਬਾਬਾ ਘੋਲੂ ਪ੍ਰਸ਼ਾਦ ਜੀ।
ਜਾਓ, ਆ ਗਿਆ ਮਗਰੇ ਤੁਹਾਡੇ।
ਓਕੇ।
ਬਾਬਾ ਘੋਲੂ ਘੁੱਟ ਚਪੜੀਰ।
ਕਿਆ ਬਾਤ ਗੋਪੀ, ਇੰਨਾ ਪਿਆਰ ਸੰਗਤ ਕਰਦੀ ਹੈ ਵੀ ਨੌਜਵਾਨ ਇਹ ਤੇਰੀ ਮਿਹਨਤ ਹੈ। ਆ ਸਾਹਮਣੇ ਗੋਪੀ ਦੇ ਮਗਰ ਇੱਕ ਹੋਰ ਦੁਨੀਆ ਦਾ ਚੋਟੀ ਦਾ ਸਟਾਰ ਤੇ ਕੋਈ
ਤਾੜੀ ਹੈ ਐਨ ਮੇਰੇ ਵੀਰੋ, ਸੰਗਤ ਖੁਸ਼ ਹੈ, ਰੱਬ ਖੁਸ਼ ਹੈ।
ਹੁਣ ਜਿਹੜੇ ਜਿਹੜੇ ਕਹਿੰਦੇ ਆ ਮੈਚ ਪਹਿਲਾਂ ਕਰਵਾ ਦੇਵੋ, ਮਾਨ ਸਨਮਾਨ ਬਾਅਦ ਦੇ ਵਿੱਚ ਕਰਵਾ ਦਿਓ, ਉਹ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਹੁਣ ਸਾਰਿਆਂ ਨੇ ਮਾਰੀਆਂ, ਹੁਣ ਬਣੀ ਆ ਗੱਲ।
ਬਾਕੀ ਕੰਮ ਹੁਣ ਆਪਾਂ ਬਾਅਦ ਕਰਨੀਏ, ਦਰਸ਼ਕ ਖੁਸ਼ ਕਰੀਏ ਸਭ ਤੋਂ ਪਹਿਲਾਂ। ਉਹ ਕਹਿੰਦੇ ਮਾਨ ਇੱਕ ਪਾਸੇ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਹੈ, ਮੱਖਣ
ਭਲਵਾਨ ਜੀ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਬਿੱਲਾ ਸਾਡਾ ਵੀਰ ਹੈ, ਮੈਂ ਵਿਸ਼ੇਸ਼ ਤੌਰ ਤੇ ਸਾਡਾ ਪ੍ਰਭ ਨਿਊਜ਼।
ਕਿ ਅੱਜ ਕੱਲ ਸਮੇਂ ਦੀ ਲਗਾਮ ਹੱਥ 'ਚ। ਦੇਖ ਵੀ ਜੋਦੇ, ਇੱਧਰ ਵੀ ਮੁੰਡਾ ਕਮਾਲ ਕਰੀ ਜਾ ਰਿਹਾ। ਜਿੰਨੇ ਵੀ ਭਰਾਵਾਂ ਦੇ ਗਰਾਊਂਡ ਵਿੱਚ ਡਿਊਟੀ ਕੋਈ ਨਹੀਂ, ਉਹ ਗਰਾਊਂਡ ਕਲੀਅਰ ਕਰ ਦੇਣ, ਬਹਿ ਜਾਣ। ਪਹਿਲੇ ਮੈਚ ਦੇ ਖਿਡਾਰੀਆਂ ਨੂੰ ਵੀ ਕਹਿੰਦੇ ਗੋਪੀ ਤੇ ਗੋਰਾ, ਗੋਪੀ ਤੇ ਗੋਰਾ। ਵਾਹਿਗੁਰੂ ਮਿਹਰ ਮੁੜ ਗਿਆ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਮਿਹਰ ਕਰੇ ਪਰਮਾਤਮਾ। ਆਓ ਦੇਖਾਂਗੇ ਸਾਹਮਣੇ, ਨਜ਼ਾਰਾ ਵੱਜ ਗਿਆ ਮੇਰੇ ਵੀਰੋ, ਨਜ਼ਾਰਾ ਵੱਜ ਗਿਆ ਹੈ। ਸਾਜਨ ਫੌਜੀ ਸਾਹਿਬ ਕਹਿ ਰਹੇ ਹੈ ਜੱਸ ਫਤਾਹਪੁਰ ਦਾ ਇੱਕ ਹੀ ਜੱਫਾ 1000 ਦਾ। ਪ੍ਰਿੰਸ ਭਰਾ ਬੈਗਾਂ ਵਾਲਾ ਕਹਿ ਰਿਹਾ ਵੀ ਇੱਕ ਹੀ ਜੱਫਾ 1000 ਦਾ ਹੋਵੇਗਾ। ਬਹੁਤ ਬਹੁਤ ਸਤਿਕਾਰ। ਨਾਨਕ ਆ ਗਿਆ ਬਡਾਲੀ ਡੋਗਰਾ ਪਿੰਡ ਵਾਲਾ। ਲੈ ਵੀ ਏਕਮ, ਅੱਜ ਚਾਚੇ ਤਾਏ ਆਏ ਹੋਣੇ ਆ। ਅੱਜ ਕਹਿੰਦੇ ਸਾਰਾ ਪਰਿਵਾਰ ਕਬੱਡੀ ਦੇਖਣ ਲਈ ਆਇਆ।
Kabaddi kabaddi, Gopi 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 ਤੇ ਇੱਥੇ ਰੱਖ।
ਬਾਬੇ ਛੇਵੇਂ ਪਾਤਸ਼ਾਹ ਦਾ ਉੱਥੇ ਵੀ ਤਗੜਾ ਹੋਣਾ ਹੈ।
ਸਾਡੇ ਬੋਲਾਂ ਦੇ ਵਣਜਾਰੇ, ਇੱਕ ਚੰਗੇ ਇਨਸਾਨ ਦਾ ਚੰਗੇ ਬੁਲਾਰੇ ਵੱਡੇ ਭਾਈ ਹਰਜੀਤ ਸਿੰਘ ਜੀ ਰਡਾਲਾ ਸਾਹਿਬ ਜੀਆਂ ਦਾ ਵਿਸ਼ੇਸ਼ ਮਾਨ ਸਨਮਾਨ ਕਬੱਡੀ ਦੇ ਮਹਾਨ ਸੇਵਾਦਾਰ ਕਰਨਗੇ ਸੁੱਖ ਘਰਿਆਲੀ ਜੀ ਯੂਏਈ ਦੁਬਈ ਤੋਂ, ਤੇ ਜੋਤੀ ਮੰਗਟ ਤਰਸਿੱਕਾ ਅਮਰੀਕਾ ਵਿੱਚ ਰਹਿੰਦੇ ਨੇ, ਤੇ ਗੋਪੀ ਸਾਡਾ ਸਮਰਾ ਪੱਖੋਕੇ ਉਹ ਵੀ ਰੱਖਦੇ ਆ 11,000 ਦੀ ਨਗਦੀ। ਨਾਮ ਵੀ ਤਾਜ ਹੈ ਤੇ ਕਹਿੰਦੇ ਕੰਟਰੀ ਵੀ ਤਾਜਾਂ ਦੀ ਤਾਜ ਹੀ ਹੈ। ਉਹ ਸਾਡਾ ਤਾਜ ਅਮਰੀਕਾ ਤੋਂ ਆਖਦਾ ਏਕਮ ਦਾ ਹਰ ਜੱਫਾ 1100 ਦਾ, ਏਕਮਾ ਬਣਾ ਦੇ ਮੇਲਾ। 1100 ਤੇ 500 ਰੁਪਇਆ ਕਹਿੰਦੇ ਰੋਸ਼ਨ ਮਾਲੇ ਹੋਣਾਂ ਨੇ ਲਾਇਆ। ਹੁਣ ਦੇਖਾਂਗੇ 1600, ਪਰ ਗੋਪੀ, ਗੋਪੀ, ਗੋਪੀ ਤੇ ਨਾਨਕ ਬੱਲੇ ਬੱਲੇ। ਕੌਣ ਕਰਵਾਵੇਗਾ ਨੰਬਰ, ਕੌਣ ਜੋੜੇਗਾ ਇੱਥੇ?
ਡੋਗਰਾ ਵਾਲਾ ਮੇਰੇ ਵੀਰੋ, ਸਾਬੀ ਢਿੱਲੋਂ ਕਹਿੰਦਾ ਵੀ ਦਾ ਇੱਕ ਹੀ ਜੱਫਾ 500 ਦਾ ਹੋਣਾ ਹੈ। ਵੱਡੇ ਭਰਾ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਦੇਖਾਂਗੇ ਸਾਹਮਣੇ, ਜੇ ਏਕਮਾ ਤੂੰ ਜੱਫਾ ਲਾ ਦੇ, 3100 ਨਾਲ ਮਾਣ ਸਨਮਾਨ ਹੋਣਗੇ। 1100 ਤਾਜ ਅਮਰੀਕਾ ਤੋਂ ਤੇ 1000 ਸਾਡੇ ਗੌਰਵ ਕੈਨੇਡਾ, 1000 ਪ੍ਰਿੰਸ ਭਰਾ ਵੱਲੋਂ ਦਿੱਤੇ ਜਾਣਗੇ। ਬੈਗਾਂ ਵਾਲਾ ਵੀਰ ਹੈ ਸਾਡਾ। ਆਹ ਦੇਖਾਂਗੇ ਸਾਹਮਣੇ ਕਬੱਡੀਆਂ ਪੈਂਦੀਆਂ, ਨਾਨਕ ਬਡਾਲੀ ਡੋਗਰਾ ਪਿੰਡ ਪਿੰਡ ਵਾਲਾ ਤੇ ਮੱਲ ਚਾਰ ਨੇ। ਆਹ ਦੇਖਾਂਗੇ ਸਾਹਮਣੇ Frandipuria, ਗੋਪੀ, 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 ਹੁਣ, ਹੁਣ, ਹੁਣ। ਆਹ ਬਣਿਆ ਮੁੰਡਿਆ।
ਹੱਥ ਸਾਡੇ ਵੀ। ਓ ਬਾਈ Frandipuria, ਗੋਪੀ ਦਾ ਜੱਫਾ ਕਿੱਦਾਂ ਦਾ ਲੱਗੇ ਨੰਦ ਨੇ ਨਾ ਮਾਰੋ ਜ਼ੋਰ ਦਾ। ਦੁੱਲਾ, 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 ਦੁੱਲਾ ਸਾਹਮਣੇ ਵੇਖਾਂਗੇ, ਕਬੱਡੀ ਪਾ ਰਿਹਾ ਗੱਗੋ ਬੂਹੇ ਦਾ ਦੁੱਲਾ ਤੇ ਚਾਰਾਂ ਦੇ ਵਿੱਚੋਂ ਗੋਪੀ, ਏਕਮ, ਬੱਬਾ, ਰਫੀਕ, ਕਿੰਨੇ ਕੋਸ਼ਿਸ਼ ਕਰਨੀ ਹੈ, ਕਿੰਨੇ ਬੋਲੇ ਹੋਏ ਧਾਵੇ ਨੂੰ ਠੱਲ ਪਾਉਣੀ ਹੈ। ਲਓ ਸਾਹਮਣੇ ਮੁਕਾਬਲਾ, ਏ ਗੋਪੀ, ਗੋਪੀ।
4 ਜੁਲਾਈ ਨੂੰ ਮੇਰੇ ਵੀਰੋ ਕੋਟਲੀ ਨਸੀਰ ਖਾਨ ਵਿੱਚ ਇੱਕ ਬੰਨੇ ਟੀਮ ਖੀਰਾ ਵਾਲੀ ਗੱਗੀ ਦੀ ਹੋਣੀ ਹੈ ਤੇ ਦੂਸਰੇ ਬੰਨੇ ਫਰੰਦੀਪੁਰ ਦੇ ਗੋਪੀ ਦੀ। ਕੁਲਦੀਪ ਮਾਂਝਾ ਜੀ ਦਾ ਸਤਿਕਾਰਯੋਗ ਵੱਡੇ ਵੀਰ ਨੇ, ਲਵ ਕੋਟਲੀ ਜੀ, ਸਾਰੇ ਸੱਦੇ ਦੇ ਰਹੇ ਭਰਾ, NRI ਵੀਰਾਂ ਵੱਲੋਂ ਸੱਦੇ ਹੋਣਗੇ। ਬਹੁਤ ਬਹੁਤ ਸਤਿਕਾਰ ਹੈ। ਮੇਲਾ ਹੈ ਪਤਾਲਪੁਰ ਦਾ, ਅੱਜ ਮੇਲਾ ਚੋਟੀ ਦਾ। ਗੁਰਚਰਨ ਸਿੰਘ ਜੀ ਚੰਨਾ ਜਨਰਲ ਸਕੱਤਰ ਨੇ, ਸਾਰੇ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਧੀਆ ਨੇ ਤੇ ਸਾਡੇ ਨਵਜੋਤ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੁਖਬੀਰ ਸਿੰਘ ਜੀ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਤਿਕਾਰ।
ਹੁਣ ਰੱਖਣਾ ਤੇ ਦਿਮਾਗ ਆ ਨਾ, ਜਿੰਨਾ ਚਿਰ ਆਪਾਂ ਦਿਮਾਗ ਨਹੀਂ ਨਾ
ਦਿਮਾਗ ਕਿੱਥੋਂ, ਇੰਨਾ ਦਿਮਾਗ ਥੋੜਾ ਰੱਖਦੇ ਆ।
ਹਾਂ, ਓਨਾ ਚਿਰ ਗੇਮ ਨਹੀਂ ਹੋਣਾ ਚਿਰ, ਜਿੰਨਾ ਚਿਰ ਦਿਮਾਗ ਨਹੀਂ ਕੋਈ ਵੀ ਚੀਜ਼, ਓਨਾ ਚਿਰ ਨਹੀਂ। ਹੁਣ ਮੈਨੂੰ ਨਾ ਇੰਨਾ ਹੁੰਦਾ ਕਿ ਯਾਰ ਗਲਤ ਨਾ ਲੱਗਾ ਮੈਂ, ਗਲਤ ਟੱਚ ਨਹੀਂ ਲੈਣਾ। ਵੀ ਮੈਨੂੰ ਇਦਾਂ ਹੁੰਦਾ ਜੇ ਮੈਂ ਗਲਤ ਟੱਚ ਲੈ ਲਿਆ, ਪਤਾ ਨਹੀਂ ਕੀ ਹੋਏਗਾ। ਹੁਣ ਜੇ ਮੈਂ ਲੱਗਣ ਨੂੰ ਤੇ ਮੈਂ ਵੀ ਪੰਜ ਸੱਤ ਲਾ ਕੇ ਪਹਿਲੇ ਭਜਾ ਦੂੰਗਾ ਤੇ ਫੇਰ ਕੀ ਕਰੂੰਗਾ ਉਹਨਾਂ ਨੂੰ? ਇਹ ਮੇਰਾ ਇਹ ਸਿਸਟਮ ਹੈ ਕਿ ਜਿੱਥੇ ਮੈਂ ਲੱਗਾ, ਮੈਂ ਉਹਨੂੰ ਜੱਫਾ ਪਾਵਾਂ ਤੇ ਤਰੀਕੇ ਨਾਲ ਪਾਵਾਂ, ਦਿਮਾਗ ਨਾਲ।
ਉਹ ਫਿਰ ਪੁਆਇੰਟ।
ਹਾਂ, ਜਿੰਨਾ ਚਿਰ ਬੰਦੇ ਦੇ ਅੰਦਰ ਪੇਸ਼ੈਂਸ ਨਹੀਂ ਨਾ ਹੈਗੀ ਬਰਦਾਸ਼ਤ ਕਰਨ ਦੀ ਕੋਈ ਚੀਜ਼, ਓਨਾ ਚਿਰ ਨਹੀਂ ਬੰਦਾ, ਜਿਹੜਾ ਜਿਹਾ ਬੰਦਾ ਥੜੰਮੇ ਨਾਲ ਪੇਸ਼ੈਂਸ ਜਿੰਨੀ ਰੱਖ। ਹੁਣ ਅਕੈਡਮੀ ਦੇ ਮੈਚ ਨਾ, ਪਹਿਲੇ ਪੁਰਾਣੇ ਅਕੈਡਮੀ ਦੇ ਮੈਚ ਹੁੰਦੇ ਹੁੰਦੇ ਸੀ।
ਹਾਂਜੀ।
ਉਹਦੇ ਵਿੱਚ ਪਤਾ ਕਿੱਦਾਂ ਕਬੱਡੀ ਖੇਡਦੇ ਟੱਚਾਂ ਦੇ ਹਿਸਾਬ ਨਾਲ। ਉਹਨੂੰ ਕਹਿਣਾ, ਕੋਚ ਨੇ ਕਹਿਣਾ, ਕਿੰਨੇ ਟੱਚ ਲੈ ਕੇ, ਇੰਨੇ ਟੱਚ ਲੈ ਲਾ, ਉਸ ਤੋਂ ਬਾਅਦ ਚ ਬਾਹਰ ਆ ਜਾ।
ਬਾਹਰ ਆ ਜਾ।
ਹਾਂ, ਤੇਰੇ ਇੰਨੇ ਟੱਚ ਆ ਮੈਚ ਦੇ, ਚਾਰ ਪੰਜ, ਚੌਹਾਂ ਪੰਜਾਂ ਚ ਜੱਫਾ ਪਾਉਣਾ ਪੈਣਾ, ਜੇ ਪੈ ਗਿਆ ਠੀਕ ਆ, ਨਹੀਂ ਤੇ ਬਾਹਰ ਆ ਜਾ।
ਹੁਣ ਇੰਨੀ ਗੱਲ ਮੰਨਦੇ ਹੀ ਨਹੀਂ ਉਹਦੇ।
ਉਹ ਨਹੀਂ, ਹੁਣ ਕੀ ਕਹਿ ਸਕਦੇ ਫਿਰ, ਹੁਣ ਕਵਾਂ ਕੀ ਮੈਂ?
ਬਸ।
ਹੁਣ ਮੈਂ ਤੇ ਬੋਲ ਬੋਲ ਕੇ ਹੰਬ ਗਿਆ।
ਉਹ ਹੈ ਨਾ, ਆ ਵੇਖੇ ਵੀ ਜੇ ਟੱਚ ਵੱਧ ਲੈ ਲਏ ਆ।
ਗੱਲ ਸੁਣ, ਮੈਂ ਤੈਨੂੰ ਦੱਸਦਾ ਇੱਕ ਚੀਜ਼ ਆ, ਤੁਹਾਡੇ ਤੋਂ ਬੰਦਾ ਉਦਾਂ ਵੀ ਭੱਜਣ ਡਿਆ ਨਾ, ਭੱਜਣ ਦਾ, ਤੇ ਜਦੋਂ ਬੰਦਾ ਤੁਹਾਨੂੰ ਪਤਾ ਵੀ ਮੇਰੇ ਤੇ ਆ ਗਿਆ, ਉਹਦੇ ਨਾਲ ਉਹਦੀ ਸਟਰਗਲ ਤੇ ਕਰ, ਉਹਦੇ ਨਾਲ ਉਹਨੂੰ ਟਾਈਮਿੰਗ, ਉਹਦੇ ਨਾਲ ਟਾਈਮਿੰਗ ਰਲਾ ਕੇ ਉਹਦੇ ਨਾਲ ਸਟਰਗਲ ਤੇ ਕਰ।
ਬਸ।
ਤੇ ਥੱਲੇ ਨਾ ਸੁੱਟ ਲਈਂ। ਨਾਲ ਤੈਨੂੰ ਰੱਖ। ਜਿੰਨਾ ਚਿਰ ਆਪਾਂ ਸਟਰਗਲ ਨਹੀਂ ਰਲਾਉਂਦੇ ਕਿਸੇ ਨਾਲ, ਓਨਾ ਚਿਰ ਆਪਾਂ ਕੀ ਕਹਿ ਸਕਦੇ?
ਬਾਕੀ ਓਨਾ ਚਿਰ ਕੁਝ ਵੀ ਨਹੀਂ ਤੇ ਓਨਾ ਚਿਰ ਆਪਾਂ ਕਹਿ ਸਕਦੇ।
ਹਾਂ, ਸਟਰਗਲ ਤੇ ਰਲਾਓ ਕਿਸੇ ਦੇ ਨਾਲ, ਜਿੰਨਾ ਚਿਰ ਆਪਾਂ ਸਟਰਗਲ ਨਹੀਂ ਰਲਾਈ ਤੇ ਫਿਰ ਕੀ ਹੈ?
ਐਨ ਮੂੰਹ ਮੈਂ ਐਨ ਕਰ ਇੱਧਰ।
ਆ ਗਈ ਹੈ?
ਹਾਂਜੀ, ਆ ਗਈ ਭਾਈ।
ਖਿੱਚ ਲਓ, ਬਾਹਰ ਆ ਗਈ।
ਫੋਨ ਮੇਰੇ ਕੋਲ ਆ।
ਓਕੇ ਭਾਈ, ਤੇਰੇ ਕੋਲ।
ਓਕੇ।
ਧੰਨਵਾਦ।
ਧੰਨਵਾਦ।
ਜੇ ਜਿਹੜਾ ਨਿੱਕਾ ਮੁੰਡਾ ਉਹਦਾ ਤੇ ਪਤਾ ਅੱਜ ਨਹੀਂ ਤੇ ਕੱਲ ਇਹਨੇ ਤਕੜੇ ਹੋ ਹੀ ਜਾਣਾ। ਹੁਣ ਏਕਮ ਨੂੰ ਰਲਾਇਆ ਸੀ ਇਹਨਾਂ ਨਾਲ, ਅੱਜ ਤਕੜਾ ਹੋ ਗਿਆ ਨਾ, ਅੱਜ ਤਕੜਾ ਹੋਇਆ ਨਾ, ਅੱਜ ਟੀਮ ਦੇ ਵਿੱਚ ਜੱਫੇ ਪਾਉਂਦਾ। ਤੇ ਜਿਹੜਾ ਬੰਦੇ ਨੂੰ ਪਤਾ ਹੀ ਨਹੀਂ ਮੈਂ ਕਿੰਨੀ ਜੋਗਾ ਕਿੰਨੀ, ਉਹਨੇ ਜਗ੍ਹਾ ਕਿਉਂ ਮੱਲੀ ਆ? ਜਗ੍ਹਾ ਛੱਡ ਕੇ ਸਾਈਡ ਤੇ ਹੋ ਜੇ। ਭਲਵਾਨ ਜੀ, ਮੈਂ ਜਦੋਂ ਸੈੱਟ ਹੋਊ ਮੈਨੂੰ ਮੈਚ ਲਵਾ ਦਿਓ। ਉਹਦੀ ਜਗ੍ਹਾ ਕਿਉਂ ਮੱਲੀ ਜੇ? ਜਗ੍ਹਾ ਛੱਡੋ।
ਮੈਨੂੰ ਤਾਂ ਇਹ ਚੀਜ਼ ਦੀ ਸ਼ਾਇਦ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਕਹਿਣ ਲੱਗਿਆ।
ਉਹ ਜਗ੍ਹਾ ਛੱਡੋ ਯਾਰ, ਜਿੰਨਾ ਤੁਸੀਂ ਜਗ੍ਹਾ ਨਹੀਂ ਨਾ ਛੱਡਦੇ ਉਹਨੇ ਤੇ ਨਵੇਂ ਮੁੰਡੇ ਨੂੰ ਪਤਾ ਨਵਾਂ ਮੁੰਡਾ ਅੱਗੇ ਆਊਗਾ, ਉਹਦੀ ਜਗ੍ਹਾ ਛੱਡ ਦਿਓ। ਕੋਈ ਵੀ ਚੀਜ਼ ਹੈ ਜਗ੍ਹਾ ਛੱਡੋ। ਇਹ ਗੱਲ ਥੋੜੀ ਹੈਗੀ, ਇਦਾਂ ਨਹੀਂ ਕੱਢੀ। ਹੁਣ ਜਿਹੜਾ ਨਵਾਂ ਵਾ ਭਾਵੇਂ ਦੋ ਖਾ ਜੇ ਜੱਫੇ, ਹੁਣ ਜਾਫੀ ਆ ਉਹਦੇ ਲਗਾ ਤੋਂ ਮੈਨੂੰ ਪਤਾ ਲੱਗ ਜਾਣਾ ਅੱਜ ਉਹ ਤੋਂ ਨਹੀਂ ਫੜਿਆ ਜਾਂਦਾ, 3-4 ਮਹੀਨੇ ਨੂੰ ਉਹ ਫੜਨ ਲੱਗ ਪਊ, ਕਿਉਂਕਿ ਉਹਦੇ ਲਗਾ ਹੈਗੇ ਆ, ਉਹਦੇ 'ਚ ਹੈਗਾ ਸਾਰਾ ਕੁਝ। ਇਦਾਂ ਥੋੜੀ ਕੰਮ ਚੱਲਣਾ ਹੈ। ਲਾਉਂਦਾ ਲਾਉਂਦਾ ਮੈਨੂੰ ਨਹੀਂ, ਨਹੀਂ ਲਾਉਣਗੇ। ਇਦਾਂ ਹੀ ਵੇਖੋਗੇ ਕਿ ਕਰੇਜ ਹੁੰਦਾ ਨਾ ਬੱਚਿਆਂ ਨੂੰ ਥੋੜਾ ਜਿਹਾ। ਅਸਲ 'ਚ ਨਾ ਮਾਂ ਪਿਓ ਦਾ ਬੜਾ ਰੋਲ ਹੈ। ਆਪਾਂ ਇੱਕ ਭਲਾ ਕੀ ਚੀਜ਼ ਹੁੰਦੀ ਹੈ, ਆਪਾਂ ਕੀ ਪੜੋਸ ਕੇ ਦਿੰਨੇ ਕਿ ਜੇ ਹੁਣ ਤੁਸੀਂ ਮੰਨ ਕੇ ਚੱਲੋ ਕਬੱਡੀ ਲਾ ਕੇ ਵੇਂਦੇ ਜੇ ਤੇ ਉਹ ਬੱਚਾ ਕਬੱਡੀ ਵੇਖੂਗਾ। ਜੇ ਹੁਣ ਤੁਸੀਂ ਲਾ ਕੇ ਫਿਲਮਾਂ ਵੇਂਦੇ ਜੇ ਉਹ ਬੱਚਾ ਫਿਲਮਾਂ ਵੇਖੂਗਾ। ਜੇ ਤੁਸੀਂ ਘਰ ਦੇ ਵਿੱਚ ਤੁਹਾਡੇ ਮਾਹੌਲ ਉਦਾਂ ਦਾ ਵਾ ਨਾ, ਪਰਿਵਾਰ ਦੇ ਵਿੱਚ ਬੱਚਾ ਉਹੀ ਸਿੱਖਦਾ। ਬੱਚੇ ਨੇ ਬਾਹਰੋਂ ਥੋੜੀ ਸਿੱਖਣ ਜਾਣਾ ਕਿਤੇ। ਪਰਿਵਾਰ ਦੇ ਵਿੱਚ ਮਾਹੌਲ ਕਿੱਦਾਂ ਦਾ, ਤੁਸੀਂ ਮਾਹੌਲ ਰੱਖੋ ਸਪੋਰਟਸ ਦੇ ਨਾਲ, ਬੱਚੇ ਨੂੰ ਸ਼ੌਂਕ ਪਾਓ। ਜਿਹੜੇ ਬੱਚੇ ਨੂੰ ਤੁਸੀਂ ਬਚਪਨ ਦੇ ਵਿੱਚ ਸ਼ੌਂਕ ਪਾ ਦੋਗੇ ਨਾ, ਉਹ ਬੱਚਾ ਤੁਹਾਡੇ ਤੋਂ ਬਾਹਰ ਨਹੀਂ ਜਾਊਗਾ। ਬੱਚੇ ਬਾਹਰ ਕਿਉਂ ਜਾਂਦੇ ਆ? ਜਿਹੜੇ ਪਿਓਆਂ ਨੂੰ ਸ਼ੌਂਕ ਨਹੀਂ ਹੁੰਦਾ। ਜਿਹੜੇ ਮਾਂ-ਬਾਪ ਨੂੰ ਕਿਸੇ ਨੂੰ ਵੀ, ਪਹਿਲੀ ਤਾਂ ਗੱਲ ਹਰ ਕਿਸੇ ਧੀ ਪੁੱਤ ਨੂੰ ਪਾਲਣਾ ਚਾਹੀਦਾ, ਪੂਰਾ ਚੰਗਾ ਵਧੀਆ ਖਵਾਉਣਾ ਚਾਹੀਦਾ। ਇੱਥੇ ਆਪ ਤੇ ਨਿਊਡਲ ਬਰਗਰ ਖਾਂਦੇ ਫਿਰਦੇ ਆ ਜਿਹੜੇ ਪਿਓ ਆ, ਤੇ ਬੱਚਿਆਂ ਨੇ ਨਿਊਡਲ ਬਰਗਰ ਹੀ ਖਾਣੇ ਆ। ਜੇ ਤੁਸੀਂ ਚੰਗੀ ਚੀਜ਼ ਖਾਓਗੇ ਘਰੇ ਬਣਾ ਕੇ, ਤੜਕਾ ਲਾ ਕੇ, ਘਿਓ ਲਾ ਕੇ, ਤੇ ਬੱਚੇ ਵੀ ਤੁਹਾਡੇ ਉਹੀ ਚੀਜ਼ ਖਾਣਗੇ। ਤੇ ਜੇ ਤੁਸੀਂ ਗੋਲ ਗੱਪੇ ਖਾਣੇ ਤੇ ਬੱਚਿਆਂ ਨੂੰ ਗੋਲ ਗੱਪੇ ਖਾਣੇ। ਹੁਣ ਤੁਸੀਂ ਬੱਚੇ ਨੂੰ ਘਰੋਂ ਲੈ ਕੇ ਕੀ ਚੱਲੇ ਜੇ, ਕੀ ਖਵਾਉਣ ਚੱਲੇ ਜੇ? ਜੇ ਤੁਸੀਂ ਆਪ ਜਾ ਕੇ ਬਰਗਰ ਪੀਜੇ ਖਾਣੇ ਤੇ ਬੱਚਿਆਂ ਨੇ ਵੀ ਬਰਗਰ ਪੀਜੇ ਹੀ ਖਾਣੇ ਆ। ਜੇ ਤੁਸੀਂ ਜਾ ਕੇ ਕੋਈ ਚੰਗੀ ਚੀਜ਼ ਖਾਓਗੇ, ਚੰਗੀ ਵਧੀਆ ਫਲ ਫਰੂਟ ਜੂਸ ਪੀਓਗੇ, ਤੇ ਬੱਚੇ ਤੁਹਾਡੇ ਨੇ ਵੀ ਜੂਸ ਪੀਣਾ। ਕਿਉਂਕਿ ਜਦੋਂ ਬੱਚਾ ਜੰਮਦਾ ਸਾਰਾ ਕੁਝ ਕਰਦਾ, ਪਿਓ ਦਾ ਹੀ ਸਾਰਾ ਵੰਸ਼ ਆ ਨਾ, ਪਿਓ ਦੇ ਵਿੱਚੋਂ ਲੈਣਾ ਸਾਰਾ ਕੁਝ ਉਹਨੇ, ਸਾਰਾ ਸਿਸਟਮ ਨਾ।
ਹਾਂਜੀ ਹਾਂਜੀ। ਘਰ ਦੀ ਦਿੱਖ ਤੋਂ ਹੀ ਚੱਲਦਾ ਹੈ ਸਾਰਾ
ਤੇ ਜੇ ਮੰਨ ਕੇ ਚੱਲੋ ਕਹਿੰਦੇ ਹੁੰਦੇ ਵੀ ਮਾਂ ਨਹੀਂ ਸਹੀ ਤੇ ਜਾਹ ਨਹੀਂ ਸਹੀ, ਧੀ ਨਹੀਂ ਸਹੀ, ਤੇ ਉਹ ਤੇ ਫਿਰ ਤੁਹਾਨੂੰ ਪਤਾ ਹੀ ਆ ਸਾਰਾ ਸਿਸਟਮ ਇਦਾਂ ਹੀ ਚੱਲਣਾ। ਤੇ ਜੇ ਇਹਨੂੰ ਸ਼ੌਂਕ ਹੈ ਬੱਚੇ ਨੂੰ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਹਨਾ।
ਠੀਕ ਹੈ।
ਹਾਂ ਹਨਾ ਸ਼ੇਰਾ
ਤਾਂ ਫੋਟੋ ਖਿੱਚ ਦਈਏ।
ਪੁੱਛ ਲਓ ਕੀ ਖਾਣਾ।
ਨਹੀਂ, ਉਹ ਬਣ ਗਿਆ ਬਲੌਗ ਇਹਦਾ। ਦੱਸ ਦੇ ਨਾਲੇ ਨਿੱਕਿਆਂ ਬੱਚਿਆਂ ਨੂੰ, ਉਹਨੂੰ ਕਿ ਨਿਊਡਲ ਬਰਗਰ ਨਹੀਂ ਖਾਣੇ, ਹਨਾ।
ਉਹ ਕੈਮਰੇ ਵਿੱਚ ਦੱਸ, ਦੱਸ ਉਹਨਾਂ ਨੂੰ।
ਨਿਊਡਲ ਬਰਗਰ ਨਹੀਂ ਖਾਣੇ।
ਹਾਂ, ਗੋਲ ਗੱਪੇ ਨਹੀਂ ਖਾਣੇ, ਟਿੱਕੀਆਂ ਚਾਟ ਨਹੀਂ ਖਾਣਾ, ਠੀਕ ਹੈ? ਤੇ ਚਾਪਾਂ ਵੀ ਨਹੀਂ ਖਾਣੀਆਂ, ਕੁਰਕੁਰੇ ਵੀ ਨਹੀਂ ਖਾਣੇ, ਠੰਡਾ ਵੀ ਨਹੀਂ ਪੀਣਾ, ਠੀਕ ਹੈ? ਕੀ ਖਾਣਾ? ਜੂਸ ਪੀਣਾ ਵਾ, ਚਿਕਨ ਖਾਣਾ ਵਾ, ਠੀਕ ਹੈ? ਆਂਡੇ ਖਾਣੇ ਆ, ਜੂਸ ਪੀਣਾ ਵਾ, ਠੀਕ ਹੈ?
ਘਰੇ ਕਹਿਣ ਡਿਆ ਸੀ, ਕਹਿੰਦਾ ਮੈਂ ਭਲਵਾਨ ਜੀ ਨੂੰ ਡਾਈਟ ਕੀ ਤੁਹਾਡੀ?
ਮੇਰਾ ਇੱਧਰ ਵੇਖ ਆਵੇ ਇੱਧਰ ਡੋਲੇ ਵੇ, ਆਵੇ ਨਿੱਕਾ Frandipuria ਇੱਧਰ ਹੈ, ਡੋਲੇ ਆਵੇ ਹੈਂ।